ਪਹਿਲੀ ਗੱਲ ਤਾਂ ਉਹਦੇ ਨੂੰ ਫਰਕ ਪੈ ਗਿਆ।
ਸਤਿ ਸ੍ਰੀ ਅਕਾਲ ਵੀ ਮਿੱਤਰੋ, ਕੀ ਹਾਲ ਚਾਲ ਆ? ਸਰਦਾਰ ਪ੍ਰਦੀਪ ਸਿੰਘ ਲੁੱਧਰ, ਸਰਦਾਰ ਬਲਦੇਵ ਸਿੰਘ ਖੋਖਰ ਭੋਲੇ ਸ਼ੰਕਰ ਦੀ ਆਰਤੀ ਕਰਦੇ ਹੋਏ, ਧੂਪ ਬੱਤੀ ਕਰਦੇ ਹੋਏ। ਦੇਖੋ ਕਿੰਨਾ ਸੋਹਣਾ ਨਜ਼ਾਰਾ ਆ, ਠੰਡਾ ਠੰਡਾ ਮੌਸਮ। ਸੇਵਾਦਾਰ ਕਾਵੜੀਆਂ ਦੀ ਸੇਵਾ ਕਰ ਰਹੇ ਆ ਬਹੁਤ ਨਿਹਚਾ ਦੇ ਨਾਲ। ਪਿੰਡ ਦਗੋਹ, ਜ਼ਿਲ੍ਹਾ ਫਤਿਹਾਬਾਦ। ਦਗੋਹ ਦੇ ਨੌਜਵਾਨਾਂ ਵੱਲੋਂ ਸੇਵਾ ਕਰੀ ਗਈ ਆ। ਰਲ ਮਿਲ ਕੇ ਦਗੋਹ ਢਾਣੀ ਦੇ ਵੀਰਾਂ ਨੇ ਕਾਵੜੀਆਂ ਵਾਸਤੇ ਸੇਵਾ ਕਰੀ। ਤੁਸੀਂ ਦੇਖ ਸਕਦੇ ਆ ਕਿੰਨਾ ਸੋਹਣਾ ਪ੍ਰੋਗਰਾਮ ਕਰਿਆ। ਦੂਰੋਂ ਦੂਰੋਂ ਆਈਆਂ ਹੋਈਆਂ ਸੰਗਤਾਂ ਲੰਗਰ ਛਕ ਕੇ ਚਾਹ ਪਾਣੀ ਦਾ ਪ੍ਰਸ਼ਾਦ ਲੈ ਕੇ ਜਾ ਰਹੀਆਂ ਨੇ ਤੇ ਸਰਦਾਰ ਪ੍ਰਦੀਪ ਸਿੰਘ ਨਾਲ ਅਜੇ ਵੀਰ ਕੇਲਿਆਂ ਦੀ ਸੇਵਾ ਕਰ ਰਹੇ ਸੀਗੇ। ਤਾਂ ਨਿੱਕੇ ਨਿੱਕੇ ਸੇਵਾਦਾਰ ਪੂਰੀ ਨਿਹਚਾ ਦੇ ਨਾਲ ਸੇਵਾ ਕਰ ਰਹੇ ਆ। ਕਿੱਡੀ ਵੱਡੀ ਗੱਡੀ ਆਈ ਹੋਈ ਆ ਕਾਵੜੀਆਂ ਦੀ। ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਉਰੇ ਦਰਬਾਰ ਤੇ। ਸਿਰਸਾ ਰੋੜੀ ਤੋਂ ਇਹ ਕਾਵੜੀ ਆਏ ਹੋਏ ਆ। ਸੋਢੀ ਸਿੰਘ, ਅਮਰਤ ਸਿੰਘ ਚਾਹ ਦੀ ਸੇਵਾ ਕਰਦੇ ਹੋਏ। ਗੱਡੀਆਂ, ਕਾਰਾਂ, ਮੋਟਰਸਾਈਕਲ, ਟਰੈਕਟਰ ਦੇਖੋ ਕਿੰਨੇ ਹੌਲੀ ਹੌਲੀ ਪਿਆਰ ਨਾਲ ਲੰਘਾਉਂਦੇ ਆ ਕਿ ਸੇਵਾਦਾਰਾਂ ਨੂੰ ਕੋਈ ਦਿੱਕਤ ਨਾ ਆਵੇ। ਕਾਵੜੀਏ ਖੜ੍ਹੇ ਆ ਰੋਡ ਤੇ ਵੀ ਇਹਨਾਂ 'ਚ ਕਿਤੇ ਕੋਈ ਗੱਡੀ ਲੱਗ ਨਾ ਜਾਵੇ। ਦੇਖੋ ਕਿੰਨੇ ਪਿਆਰ ਦੇ ਨਾਲ ਸੇਵਾਦਾਰ ਵੀ ਸੇਵਾ ਕਰ ਰਹੇ ਆ ਤੇ ਪਿਆਰ ਦੇ ਨਾਲ ਰੋਡ ਤੇ ਸਾਧਨ ਟਪਾ ਰਹੇ ਆ। ਤੇ ਬਾਰਿਸ਼ ਹੋ ਗਈ ਹੋਈ ਆ ਹੁਣ ਤਾਜ਼ੀ ਤਾਜ਼ੀ। ਦੇਖੋ ਰੋਡ ਹੋ ਗਿਆ ਪੂਰਾ ਠੰਡਾ, ਪਾਣੀ ਹੀ ਪਾਣੀ। ਦਹੀਂ ਤੇ ਆਲੂਆਂ ਦਾ ਪ੍ਰਸ਼ਾਦ ਵੰਡਿਆ ਗਿਆ ਜੋ ਕਿ ਕਾਵੜੀਆਂ ਵਾਸਤੇ ਸੀਗਾ, ਵਰਤੀਆਂ ਵਾਸਤੇ। ਆ ਦੇਖੋ ਕਾਵੜੀਏ ਖਾ ਕੇ ਗੁਰੂ ਦਾ ਲੰਗਰ ਤੇ ਨੱਚ ਰਹੇ ਨੇ। ਅਮਰਤ ਸਿੰਘ ਜਲ ਦੀ ਸੇਵਾ ਕਰ ਰਹੇ ਆ। ਬਾਰਿਸ਼ ਦਾ ਠੰਡਾ ਠੰਡਾ ਮੌਸਮ, ਠੰਡੀ ਹਵਾ ਚੱਲ ਰਹੀ ਆ ਹੁਣ ਤੇ ਛੋਟੇ ਛੋਟੇ ਵੀਰ ਸੇਵਾ ਕਰਦੇ ਹੋਏ। ਪਿੰਡ ਦਗੋਹ, ਜ਼ਿਲ੍ਹਾ ਫਤਿਹਾਬਾਦ। ਆਪਣਾ ਚੈਨਲ ਆਈ deep Records ਬਾਈ, ਸਾਰੇ ਵੀਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਜੀ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। ਚਾਹ ਬੂੰਦੀ ਦਾ ਵੀ ਪ੍ਰਸ਼ਾਦ ਵੰਡਿਆ ਗਿਆ। ਗੁਰਪਾਲ ਸਿੰਘ, ਅਮਰਤ ਸਿੰਘ, ਹੈਪੀ ਸਿੰਘ, ਛੋਟਾ ਜਿਹਾ ਕਾਵੜੀਆ ਵੀਰ।
ਤੇ ਕਾਵੜੀਏ ਨੱਚਦੇ ਹੋਏ ਭੋਲੇ ਸ਼ੰਕਰ ਦੇ ਦਰਬਾਰ ਤੇ। ਬਹੁਤ ਖੁਸ਼ੀਆਂ ਮਨਾਈਆਂ ਗਈਆਂ। ਤੁਸੀਂ ਦੇਖ ਸਕਦੇ ਆ ਕਿੰਨਾ ਸੋਹਣਾ ਮੌਸਮ, ਠੰਡਾ ਠੰਡਾ ਮੌਸਮ। ਵਾਹ ਜੀ ਵਾਹ, ਰੌਣਕਾਂ ਹੀ ਰੌਣਕਾਂ। ਸਰਦਾਰ ਹਰਪਾਲ ਸਿੰਘ ਚਾਹ ਦੀ ਸੇਵਾ ਕਰਦੇ ਹੋਏ, ਨਾਲ ਰਾਜੂ ਵੀਰ ਵੱਡਾ, ਸੌਂਤਾ ਸਾਹਿਬ, ਹੈਪੀ ਮਹਿਰਾ, ਸ਼ੁਭਦੀਪ ਸਿੰਘ ਖੋਖਰ। ਟੈਗ ਆ ਜ਼ੀਰੋ ਜ਼ੀਰੋ ਪੰਦਰਾਂ। ਸੇਵਾ ਪੂਰੀ ਇਮਾਨਦਾਰੀ ਨਾਲ ਕਰੀ ਗਈ। ਤੁਸੀਂ ਦੇਖ ਸਕਦੇ ਆ ਹਰਿਆ ਭਰਿਆ ਰੋਡ, ਕਿੰਨੀ ਛਾਂ ਆ। ਦਰਖਤ ਲਾਵਾਂਗੇ ਤੇ ਛਾਵੇਂ ਵੀ ਬੈਠਾਂਗੇ। ਦਰਖਤ ਬਹੁਤ ਲੱਗੇ ਹੋਏ ਆ। ਨਿੱਕੇ ਨਿੱਕੇ ਜਵਾਕ ਪਹੁੰਚੇ ਆ, ਸੇਵਾ ਕਰ ਰਹੇ ਆ। ਗੁਰਪਾਲ ਸਿੰਘ। ਸਾਰੇ ਹੀ ਸੇਵਾਦਾਰਾਂ ਦੇ ਮੂੰਹ ਤੇ ਦੇਖੋ ਰੌਣਕਾਂ ਆ, ਖੁਸ਼ੀਆਂ ਆ ਤੇ ਭੱਜ ਭੱਜ ਕੇ ਹੱਸਦੇ ਚਿਹਰੇ ਦੇ ਨਾਲ ਪ੍ਰਸ਼ਾਦ ਵੰਡ ਰਹੇ ਆ। ਜਿੰਨੇ ਵੀ ਸੇਵਾਦਾਰ ਵੀਰ ਆ, ਤੁਸੀਂ ਦੇਖੋ ਸਭ ਦੇ ਚਿਹਰਿਆਂ ਤੇ ਨੂਰ ਆ, ਹੱਸ ਰਹੇ ਆ, ਖੁਸ਼ੀਆਂ ਮਨਾ ਰਹੇ ਆ। ਕਈ ਸਾਲ ਹੋ ਗਏ ਇਹਨਾਂ ਨੂੰ ਲੰਗਰ ਲਾਉਂਦੇ ਉਰੇ, ਕਾਵੜੀਆਂ ਦੀ ਸੇਵਾ ਕਰਦੇ ਆ ਤੇ ਵਾਹਿਗੁਰੂ ਕਿਰਪਾ ਕਰੇ, ਭੋਲੇਨਾਥ ਕਿਰਪਾ ਕਰੇ, ਇਹ ਇਦਾਂ ਹੀ ਲੰਗਰ ਲਾਉਂਦੇ ਰਹਿਣ। ਸਰਦਾਰ ਹਰਪਾਲ ਸਿੰਘ। ਸੇਵਾਦਾਰਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸੇਵਾ ਕਰੀ। ਜਲ ਦੇ ਠੰਡੇ ਜਲ ਦੇ ਡਰਮ ਭਰੇ ਹੋਏ ਆ, ਉੱਪਰੋਂ ਕੱਪੜਾ ਰੱਖਿਆ ਹੋਇਆ ਆ, ਕੋਈ ਵੀ ਮੱਛਰ ਮੱਖੀ ਨਾ ਪੈ ਜੇ ਜਾਂ ਕੋਈ ਸਪੇਦੇ ਦਾ ਪੱਤਾ ਜਾਂ ਟਾਹਲੀ ਦਾ ਪੱਤਾ ਨਾ ਪੈ ਜੇ। ਦੇਖੋ ਸਿਰਸਾ ਹਰਿਆਣਾ, ਹਰਿਦੁਆਰ ਸੇ ਰੋੜੀ ਕਾਵੜੀਏ ਆਏ ਆ। ਪੂਰੀ ਵੱਡੀ ਗੱਡੀ ਭਰੀ ਹੋਈ ਸੀ ਇਹਨਾਂ ਦੀ ਤੇ ਵੀਰਾਂ ਨੇ ਉਰੇ ਰੋਕਿਆ, ਸੇਵਾ ਦਾ ਮੌਕਾ ਦਿੱਤਾ। ਸਾਰੇ ਵੀਰਾਂ ਨੇ, ਦਗੋਹ ਢਾਣੀ ਦੇ ਵੀਰਾਂ ਨੇ ਪੂਰੀ ਚੰਗੀ ਤਰ੍ਹਾਂ ਸੇਵਾ ਕਰੀ ਇਹਨਾਂ ਦੀ। ਇਹ ਖੁਸ਼ ਹੋ ਕੇ ਕਾਵੜੀਏ ਗਏ, ਨੱਚਦੇ ਟੱਪਦੇ ਪਿੰਡ ਰੋੜੀ ਦੇ ਕਾਵੜੀਏ ਪੂਰੀ ਖੁਸ਼ੀ ਦੇ ਨਾਲ ਗਏ। ਬਹੁਤ ਚੰਗੇ ਤਰੀਕੇ ਨਾਲ ਸੇਵਾ ਕਰੀ। ਤੁਸੀਂ ਦੇਖ ਸਕਦੇ ਆ, ਦੇਖੋ ਸੇਵਾਦਾਰ ਵੀਰ ਕਿੰਨੀ ਨਿਹਚਾ ਦੇ ਨਾਲ ਸੇਵਾ ਕਰ ਰਹੇ ਆ।
ਕੋਈ ਵੀ ਗੱਡੀ ਆਉਂਦੀ ਆ ਜਾਂ ਪਿਕਅਪ ਆਉਂਦੀ ਆ ਜਾਂ ਛੋਟਾ ਹਾਥੀ ਆਉਂਦਾ ਆ, ਸਾਰੇ ਹੀ ਸੇਵਾਦਾਰ ਸੇਵਾ ਕਰਨ ਵਾਸਤੇ ਤੁਰ ਪੈਂਦੇ ਆ। ਬਹੁਤ ਨਿਹਚਾ ਦੇ ਨਾਲ ਸੇਵਾ ਕਰੀ ਜਾਈ ਆ। ਸਰਦਾਰ ਗੁਰਪ੍ਰੀਤ ਸਿੰਘ ਸੌਂਤਾ, ਸਰਦਾਰ ਬਲਦੇਵ ਸਿੰਘ ਖੋਖਰ ਜ਼ੀਰੋ ਜ਼ੀਰੋ ਪੰਦਰਾਂ, ਤੁਸੀਂ ਦੇਖ ਸਕਦੇ ਆ ਸੇਵਾ ਕਰ ਰਹੇ ਆ। ਆ ਪਿਕਅਪ ਗੱਡੀ ਆ ਗਈ, ਦੇਖਿਓ ਤੁਸੀਂ ਹੁਣ ਜੀ ਸਾਰੇ ਸੇਵਾਦਾਰ ਭੱਜ ਭੱਜ ਕੇ ਸੇਵਾ ਕਰਨਗੇ ਜੀ। ਅਜੇ ਵੀਰ, ਉਹਨਾਂ ਦਾ ਬ੍ਰਦਰ ਪ੍ਰਦੀਪ, ਉਹਨਾਂ ਦੇ ਫਾਦਰ ਸਾਹਿਬ ਵੀ ਸੇਵਾ ਕਰ ਰਹੇ ਆ, ਅਜੇ ਵੀਰ ਦੇ ਫਾਦਰ ਸਾਹਿਬ ਆ। ਤੁਸੀਂ ਦੇਖੋ ਸੇਵਾਦਾਰ ਪ੍ਰਦੀਪ, ਗੁਰਪ੍ਰੀਤ ਸਿੰਘ ਆ ਦੇਖੋ ਭੱਜ ਭੱਜ ਕੇ ਸੇਵਾ ਕਰ ਰਹੇ ਆ, ਕੇਲਿਆਂ ਦੀ ਸੇਵਾ।
ਚੱਲ ਗਿਆ ਤੂੰ ਪਾਪਾ ਕੋਲ ਗਿਆ ਵਾ, ਚਲਾ ਲਓ।
ਸਾਰੇ ਵੀਰਾਂ ਨੇ
ਲਾ ਦੋ, ਲਾ ਦੋ।
ਭੱਜ ਭੱਜ ਕੇ ਸੇਵਾ ਕਰੀ ਆ। ਭੋਲੇਨਾਥ ਇਹਨਾਂ ਤੇ ਕਿਰਪਾ ਕਰੇ, ਇਹਨਾਂ ਦੀ ਸੇਵਾ ਲੇਖੇ ਲਾਉਣ, ਇਹ ਹੋਰ ਅਮੀਰ ਬਣਨ ਤੇ ਜ਼ਿਆਦਾ ਤੋਂ ਜ਼ਿਆਦਾ ਸੇਵਾ ਕਰਿਆ ਕਰਨ। ਸਰਦਾਰ ਅਮਰਤ ਸਿੰਘ, ਰਵਿੰਦਰ ਸਿੰਘ, ਰਵਿੰਦਰ ਸਿੰਘ ਨੇ ਵੀ ਬਹੁਤ ਸੇਵਾ ਕਰੀ ਆ ਤੇ ਅਜੇ ਸਿੰਘ।